ਡੀਲ ਕੈਂਸਲ ਹੋ ਗਈ, ਸ਼ੁਕਰ ਹੈ ਪਰਮਾਤਮਾ ਦਾ। ਉਹ ਵੀਰੇ, 4 ਲੱਖ ਰੁਪਏ ਬਚਣਾ ਸੀ ਆਪਾਂ ਤਿੰਨਾਂ ਨੂੰ। ਕਾਹਦਾ ਸ਼ੁਕਰ ਹੈ ਯਾਰ?
84 ਲੱਖ ਜੂਨਾਂ ਬਾਅਦ ਇਹ ਮਨੁੱਖਾ ਜਨਮ ਮਿਲਿਆ ਤੇ ਇੱਕ ਇਨਸਾਨ ਹੀ ਹੈ ਜਿਹੜਾ ਆਪ ਕਮਾ ਕੇ ਖਾ ਸਕਦਾ ਤੇ ਉਹਦਾ ਵੀ ਨੀ ਢਿੱਡ ਭਰ ਰਿਹਾ, ਤੇ ਆਪਾਂ ਕਿੱਥੇ ਜਾਵਾਂਗੇ ਯਾਰ?
गार से काची।
ਸ਼ੁਕਰ ਹੈ ਰੱਬਾ।
ਯਾਰ, ਮੈਨੂੰ ਲੱਗਦਾ ਇਹਨੂੰ ਹਿੱਲ ਪੈ ਗਈ ਹੈ।
ਮੈਂ ਵੀ ਨੋਟ ਕੀਤਾ ਯਾਰ, ਵਾਕਈ ਹਿੱਲ ਪੈ ਗਈ ਇਹਨੇ।
काया गार से काची।
ਚਲੋ ਬਾਈ, ਚਲੀਏ।
ਚੱਲ ਬਈ।
मोती झोंका पवन का लग जाए, झपका पवन का लग जाए।
ਦਰਵਾਜ਼ਾ ਬੰਦ ਕਰ ਦੀ ਯਾਰ।
ਸ਼ੁਕਰ ਹੈ ਰੱਬਾ।
ਉਹ ਮੈਨੂੰ ਲੱਗਦਾ ਇਹਨੂੰ ਹਿੱਲ ਪੈ ਗਈ ਹੈ।
ਉਹ ਸਾਬਤ ਹੋ ਹੀ ਗਿਆ ਅੱਜ ਤਾਂ।
ਆ ਜਾ ਭਰਾ, ਆ ਜਾ, ਚਲੀਏ।
ਵਾਕਈ ਹਿੱਲ ਗਿਆ ਯਾਰ।
जासी।
ਹੈਂ? ਉਹ ਯਾਰ, ਆਪਾਂ ਸਾਈ ਭੇਜੀ ਤਾਂ ਹੋਈ ਸੀਗੀ, ਡੀਲ ਆਪਣੀ ਡਨ ਸੀਗੀ। ਮਰਜ਼ੀ ਹੈ ਯਾਰ ਤੁਹਾਡੀ ਫਿਰ। ਉਹ ਨੁਕਸਾਨ ਹੋ ਗਿਆ ਯਾਰ, ਜਿਹੜੀ ਡੀਲ ਵਾਸਤੇ ਸਾਈ ਭੇਜੀ ਸੀਗੀ, ਉਹ ਡੀਲ ਕਿਸੇ ਹੋਰ ਨੂੰ ਮਿਲ ਗਈ ਯਾਰ।
ਕੀ ਹੋਇਆ? ਆਹੋ। ਇੱਦਾਂ ਕਿੱਦਾਂ ਮਿਲ ਗਈ? ਇਹਨੂੰ ਸਾਈ ਦਿੱਤੀ, 4 ਲੱਖ ਰੁਪਈਆ ਬਚਣਾ ਸੀ।
ਉਹੀ ਤਾਂ ਮੈਂ ਕਹਿ ਰਿਹਾ ਅਗਲੇ ਨੂੰ ਯਾਰ, ਹੁਣ ਕਿੱਦਾਂ ਕਰੀਏ ਦੱਸ?
ਕੋਈ ਨਾ ਵੀਰੇ, ਸ਼ੁਕਰ ਹੈ ਪਰਮਾਤਮਾ ਦਾ, ਇਹ 'ਚ ਵੀ ਕੋਈ ਨਾ ਕੋਈ ਭਲਾ ਹੋਊਗਾ।
ਉਹ ਕਾਹਦਾ ਸ਼ੁਕਰ ਹੈ ਯਾਰ? ਹਰੇਕ ਗੱਲ ਤੇ ਤੂੰ ਸ਼ੁਕਰ ਕਰਦਾ ਰਹਿਣਾ। ਬਾਥਰੂਮ ਕਰਕੇ ਆਇਆ, ਸ਼ੁਕਰ ਹੈ ਪਰਮਾਤਮਾ ਦਾ। ਹੱਥ ਆ ਗਿਆ ਤੇਰਾ, ਸ਼ੁਕਰ ਹੈ ਪਰਮਾਤਮਾ ਦਾ। ਡੀਲ ਕੈਂਸਲ ਹੋ ਗਈ, ਸ਼ੁਕਰ ਹੈ ਪਰਮਾਤਮਾ ਦਾ। ਉਹ ਵੀਰੇ, 4 ਲੱਖ ਰੁਪਏ ਬਚਣਾ ਸੀ ਆਪਾਂ ਤਿੰਨਾਂ ਨੂੰ। ਕਾਹਦਾ ਸ਼ੁਕਰ ਹੈ ਯਾਰ?
ਜੇ ਨੁਕਸਾਨ ਹੁੰਦਾ ਫੇਰ?
ਕਾਹਦਾ ਨੁਕਸਾਨ ਸੁਰਿੰਦਰ ਵੀਰੇ? ਤੂੰ ਪਹਿਲਾਂ ਹੀ ਨੁਕਸਾਨ ਸੋਚ ਲਿਆ ਯਾਰ।
ਉਹ ਡੀਲ ਡਨ ਹੋਈ ਪਈ ਸੀ।
ਉਹ ਡੀਲ ਤਾਂ ਡਨ ਹੋ ਗਈ, ਜੇ ਉਹ ਪ੍ਰਾਪਰਟੀ ਆਪਣੇ ਤੋਂ ਵਿਕਦੀ ਨਾ, ਫਿਰ ਕਾਹਦਾ ਫਾਇਦਾ ਤੇ ਕਾਹਦਾ ਨੁਕਸਾਨ?
ਓਏ ਗਾਹਕ ਆਪਣੇ ਕੋਲ ਤਿਆਰ ਬੈਠਾ ਸੀ।
ਉਹ ਬਸ ਵੀਰੇ, ਮੇਰੀ ਗੱਲ ਸੁਣੋ, ਜਿਹੜੀ ਆਪਣੀ ਕਿਸਮਤ 'ਚ ਚੀਜ਼ ਲਿਖੀ ਹੈ ਨਾ, ਆਪਾਂ ਨੂੰ ਮਿਲ ਜਾਣੀ ਹੈ। ਜਿਹੜੀ ਨਹੀਂ ਲਿਖੀ, ਭਾਵੇਂ ਲੱਖ ਹੱਥ ਪੈਰ ਮਾਰ ਲਓ, ਨਹੀਂ ਮਿਲਣੀ ਯਾਰ।
ਉਹ ਯਾਰ, ਅਗਲੇ ਨੇ ਰੁਪਈਆ 25-30 ਹਜ਼ਾਰ ਦੇ ਕੇ ਡੀਲ ਓਕੇ ਕਰ ਲਈ ਆ।
ਤਾਂ ਫੇਰ ਕੀ ਹੋ ਗਿਆ ਯਾਰ, ਕੋਈ ਹੋਰ ਦੇਖ ਲਾਂਗੇ। ਦੁਨੀਆ ਤੇ ਕੰਮ ਮੁੱਕ ਗਿਆ ਜਾਂ ਹੋਰ ਡੀਲਾਂ ਹੋਣੀਆਂ ਨਹੀਂ? ਤੁਸੀਂ ਤਾਂ ਐਂ ਕਰਨ ਲੱਗ ਜਾਂਦੇ ਹੋ ਕਿ ਆਖਰੀ ਮੌਕਾ ਸੀ, ਇਸ ਤੋਂ ਬਾਅਦ ਮੌਕਾ ਨਹੀਂ ਮਿਲਣਾ।
ਪਰ ਨੁਕਸਾਨ ਤਾਂ ਹੋ ਗਿਆ ਨਾ ਯਾਰ।
ਯਾਰ ਕੋਈ ਨਾ ਵੀਰੇ, ਸ਼ੁਕਰ ਕਰਨਾ ਚਾਹੀਦਾ, ਕੀ ਪਤਾ ਇੱਥੇ ਕੋਈ ਮਾੜਾ ਹੋਣਾ ਹੁੰਦਾ।
ਤੂੰ ਯਾਰ ਮਾੜਾ ਹੀ ਸੋਚਿਆ ਕਰ ਸੁਰਿੰਦਰ, ਕੀ ਪਤਾ ਆਪਣਾ ਚੰਗਾ ਹੋਣਾ ਹੁੰਦਾ।
ਤੁਸੀਂ ਮਾੜਾ ਸੋਚਦੇ ਹੋ, ਮੈਂ ਤਾਂ ਚੰਗਾ ਸੋਚਦਾ। ਤੁਸੀਂ ਮੈਨੂੰ ਕਹਿ ਰਹੇ ਹੋ ਬਾਥਰੂਮ ਕਰਕੇ ਆਇਆ, ਸ਼ੁਕਰ ਕੀਤਾ, ਕਿਉਂ ਕਰਨਾ ਨਹੀਂ ਚਾਹੀਦਾ ਸੀ?
ਬਾਥਰੂਮ ਕਰਕੇ ਕਾਹਦਾ ਸ਼ੁਕਰ ਵੀਰੇ? ਬਾਥਰੂਮ ਤਾਂ ਮੈਂ ਵੀ ਜਾਂਦਾ ਰੋਜ਼।
ਉਹਨਾਂ ਬਾਰੇ ਸੋਚੋ ਜਿਹੜੇ ਹਸਪੀਟਲਾਂ 'ਚ ਪਏ ਨੇ, ਪਿਸ਼ਾਬ ਵਾਲੀਆਂ ਨਾਲੀਆਂ ਲੱਗੀਆਂ ਨੇ, ਜ਼ੋਰ ਲੱਗਿਆ ਪਿਸ਼ਾਬ ਹੀ ਨਹੀਂ ਆ ਰਿਹਾ।
ਜਿਹਨੂੰ ਲੈਟਰਿੰਗ ਨਾ ਆਵੇ, ਅਗਲੇ ਐਡੀਆਂ ਐਡੀਆਂ ਨਾਲੀਆਂ ਠੋਕਦੇ ਆ ਤੇ ਉਹ ਮਤਲਬ ਔਖੇ ਨੇ, ਉਹ ਵੀ ਸ਼ੁਕਰ ਕਰਦੇ ਹੋਣਗੇ ਉੱਥੇ ਕਿ ਭਾਈ ਸਾਡੀ ਜਾਨ ਬਚ ਜਾਵੇ, ਸਾਨੂੰ ਸਾਹ ਆ ਜਾਵੇ।
ਉਹ ਯਾਰ ਕਿੱਧਰ ਗੱਲ ਲੈ ਗਿਆ ਯਾਰ, ਕਿੱਧਰ ਗੱਲ ਲਈ ਜਾਂਦਾ ਤੂੰ ਸੁਰਿੰਦਰ? ਇੱਥੇ ਗੱਲ
ਵੀਰੇ ਇਹੀ ਗੱਲਾਂ ਨੇ ਜ਼ਿੰਦਗੀ ਦੀਆਂ, ਜਦੋਂ ਤੱਕ ਸਰੀਰ ਚੱਲਦੇ ਨੇ, ਜਦੋਂ ਤੱਕ ਆਪਣੇ ਸਾਹ ਚੱਲਦੇ ਨੇ, ਉਦੋਂ ਤੱਕ ਹੀ ਦੁਨੀਆ ਪਿਆਰੀ ਲੱਗਣੀ ਹੈ। ਆ 4 ਲੱਖ 8 ਲੱਖ ਇਹ ਨਹੀਂ ਯਾਦ ਰਹਿਣੇ। ਤੁਸੀਂ ਇਹ ਦੇਖੋ ਵੀਰੇ, ਪਰਮਾਤਮਾ ਨੇ ਕਿੰਨੀ ਸੋਹਣੀ ਵਿਉਂਤ ਬਣਾਈ ਆ। ਇੱਕ ਬੰਦਾ ਹਸਪੀਟਲ 'ਚ ਦਾਖਲ ਹੋ ਜੇ, ਇੱਕ ਦਿਨ ਦਾ ਵੀਰੇ ਆਕਸੀਜਨ ਦਾ ਖਰਚਾ 10 ਤੋਂ 15 ਹਜ਼ਾਰ ਹੈ। ਤੇ ਪਰਮਾਤਮਾ ਨੇ ਕਿੰਨੇ ਆਪਾਂ ਨੂੰ ਸਾਲ ਦੇਤੇ ਨੇ, ਇੰਨੀ ਇੰਨੀ ਆਪਣੀ ਉਮਰ ਹੋ ਗਈ, ਕਦੇ ਆਕਸੀਜਨ ਦਾ ਹਿਸਾਬ ਦਿੱਤਾ ਪਰਮਾਤਮਾ ਨੂੰ? ਤੇ ਪਰਮਾਤਮਾ ਆਪਣੇ ਤੋਂ ਮੰਗਦਾ ਕੀ ਇਹ ਦੱਸੋ?
ਮੰਗਦਾ ਤਾਂ ਕੁਛ ਵੀ ਨਹੀਂ ਯਾਰ।
ਸਿਰਫ ਇੱਕ ਸ਼ੁਕਰਾਨਾ ਹੀ ਕਰਨਾ ਹੁੰਦਾ ਨਾ, ਤੇ ਆਪਾਂ ਉਹ ਵੀ ਨਹੀਂ ਕਰਦੇ।
ਯਾਰ ਸ਼ੁਕਰ ਤਾਂ ਅਸੀਂ ਮਾਲਕ ਦਾ ਕਰਦੇ ਹੀ ਆ, ਪਰ ਇਹ ਗੱਲ ਦਾ ਮੈਨੂੰ ਸਮਝ ਨਹੀਂ ਆਈ, ਇਹਦਾ ਕਿੱਦਾਂ ਸ਼ੁਕਰ ਕਰਾਂ ਯਾਰ?
ਵੀਰੇ ਦੇਖੋ ਵੀਰੇ, ਜਿਹੜੀ ਚੀਜ਼ ਆਪਣੀ ਕਿਸਮਤ 'ਚ ਨਹੀਂ ਲਿਖੀ ਨਾ, ਆਪਾਂ ਨੂੰ ਨਹੀਂ ਮਿਲਣੀ। ਤੁਸੀਂ ਇਹ ਦੇਖੋ, ਆਪਾਂ ਨੂੰ ਪਰਮਾਤਮਾ ਨੇ ਇੰਨਾ ਕੁ ਬਲ ਬਖਸ਼ਿਆ ਨਾ ਕਿ ਆਪਾਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੁਰ ਕੇ ਜਾ ਸਕਦੇ ਹਾਂ।
ਬਿਲਕੁਲ ਵੀਰੇ।
ਤੇ ਉਹਨਾਂ ਬਾਰੇ ਸੋਚੋ ਜਿਹੜੇ ਵਿਚਾਰੇ ਲੂਲੇ ਲੰਗੜੇ ਨੇ, ਉਹ ਜਿਹੜੇ ਤੁਰ ਫਿਰ ਹੀ ਨਹੀਂ ਸਕਦੇ,
ਬਿਲਕੁਲ ਠੀਕ ਹੈ,
ऐसा सख्त था महाराज जिनका मुल्कों में राज, जिन घर झूलता
ਤੇ ਜਿਨ੍ਹਾਂ ਨੂੰ ਦਰ ਦਰ ਦੀਆਂ ਠੋਕਰਾਂ ਖਾ ਕੇ ਮੰਗਣਾ ਪੈਂਦਾ।
ਗੱਲ ਤਾਂ ਠੀਕ ਕਹਿ ਰਿਹਾ ਸੁਰਿੰਦਰ,
ਦੁਨੀਆ 'ਤੇ ਇੰਨੀਆਂ ਤਰਾਸਦੀਆਂ ਹੋ ਰਹੀਆਂ ਨੇ, ਇੰਨਾ ਕੁਝ ਹੋ ਰਿਹਾ, ਇੱਕ ਘਰ ਦਾ ਜੀਅ ਜਾਂਦਾ ਮੁੜ ਕੇ ਵਾਪਸ ਹੀ ਨਹੀਂ ਆਉਂਦਾ। ਉਹ ਮਤਲਬ ਇੰਨਾ ਦੁੱਖ ਦੁਨੀਆ 'ਤੇ ਪਿਆ, ਤੇ ਆਪਾਂ ਉਹਨਾਂ ਤੋਂ ਕਿਤੇ ਚੰਗੇ ਬੈਠੇ ਹਾਂ, ਤੇ ਆਪਾਂ ਫਿਰ ਰੋਈ ਜਾਂਦੇ ਹਾਂ ਯਾਰ। ਕਈਆਂ ਕੋਲੇ ਰੋਟੀ ਖਾਣ ਨੂੰ ਪੈਸਾ ਹੈ ਨਹੀਂ, ਸਵੇਰੇ ਉੱਠ ਕੇ ਆਪਣੇ ਕੰਮ 'ਤੇ ਨਿਕਲਦੇ ਨੇ, ਸ਼ਾਮ ਨੂੰ ਆਪਣੇ ਪਰਿਵਾਰ ਨੂੰ ਰੋਟੀ ਖਵਾਉਣ ਜੋਗੇ ਪੈਸੇ ਨਹੀਂ ਹੁੰਦੇ, ਉਹ ਕੀ ਕਰਨ ਦੱਸੋ? ਆਪਾਂ ਨੂੰ ਇੰਨਾ ਕੁਛ ਦਿੱਤਾ ਯਾਰ ਰੱਬ ਨੇ, ਸਾਰਾ ਕੁਛ ਆਪਾਂ ਨੂੰ ਬਿਨ ਮੰਗਿਆਂ ਦਿੱਤਾ, ਤੇ ਆਪਾਂ ਸ਼ੁਕਰ ਵੀ ਨਹੀਂ ਕਰ ਸਕਦੇ। ਘਾਟੇ ਵਾਧੇ ਜ਼ਿੰਦਗੀ ਦੇ ਵਿੱਚ ਚੱਲਦੇ ਰਹਿਣੇ ਵੀਰੇ।
ਨਹੀਂ,
ਜੇ ਅੱਜ ਇੱਕ ਡੀਲ ਕੈਂਸਲ ਹੋਈ ਆ, ਕੀ ਪਤਾ ਇਹ 'ਚ ਕੋਈ ਭਲਾ ਹੀ ਹੋਵੇ, ਕੀ ਪਤਾ ਉਸ ਤੋਂ ਬਾਅਦ ਆਪਣਾ ਲੱਖਾਂ ਦਾ ਹੋਰ ਨੁਕਸਾਨ ਹੋਣਾ ਹੁੰਦਾ। ਪਰਮਾਤਮਾ ਕਹਿੰਦਾ ਸਬਰ ਕਰ, ਸ਼ੁਕਰ ਕਰ, ਤੈਨੂੰ ਸਭ ਕੁਝ ਦਿਆਂਗੇ। ਸਬਰ ਨਹੀਂ ਛੱਡਣਾ ਵੀਰੇ, ਸਮਝ ਗਿਆ ਮੇਰੀ ਗੱਲ? ਕੱਲੀ ਕੱਲੀ ਚੀਜ਼ ਦਾ ਸ਼ੁਕਰਾਨਾ ਕਰਨਾ ਬਣਦਾ।
ਗੱਲ ਤਾਂ ਠੀਕ ਕਹਿ ਰਿਹਾ ਵੀਰੇ,
ਪਰਮਾਤਮਾ ਨੇ ਐਵੇਂ ਨਹੀਂ 10-10 ਉਂਗਲਾਂ ਦਿੱਤੀਆਂ, ਦੋ ਉਂਗਲਾਂ ਵੀ ਘੱਟ ਹੁੰਦੀਆਂ ਤੇ ਆਪਣਾ ਕੀ ਬਣਦਾ ਦੱਸੋ? ਆਪਣੇ ਤੋਂ ਅੱਧੇ ਕੰਮ ਦੁਨੀਆ ਤੇ ਹੋਣੇ ਨਹੀਂ ਸੀ। ਕੱਲੀ ਕੱਲੀ ਚੀਜ਼ ਨਾਪ ਤੋਲ ਕੇ ਦਿੱਤੀ ਆ ਵੀਰੇ, ਇਸ
ਬਿਲਕੁਲ ਠੀਕ।
ਸਹੀ ਕਹਿ ਰਿਹਾ ਵੀਰੇ ਤੂੰ।
ਕਰਕੇ
ਅਸੀਂ ਹੁਣ ਸ਼ੁਕਰ ਕਰਿਆ ਕਰਾਂਗੇ ਹਰੇਕ ਗੱਲ ਤੇ ਪਰਮਾਤਮਾ ਦਾ।
ਕੱਲੀ ਕੱਲੀ ਗੱਲ ਦਾ ਸ਼ੁਕਰ ਕਰਨਾ ਪੈਣਾ ਵੀਰੇ।
ਪਰਮਾਤਮਾ ਦਾ ਸ਼ੁਕਰ ਹੈ, ਰੱਬ ਨੇ ਸਾਨੂੰ ਸਾਰਾ ਕੁਝ ਦਿੱਤਾ। ਤੇਰੀ ਗੱਲ ਪੱਲੇ ਬੰਨ੍ਹ ਲਈ।
ਇੰਨਾ ਸੋਹਣਾ ਪਰਿਵਾਰ ਦਿੱਤਾ ਵੀਰੇ, ਇੰਨਾ ਸੋਹਣਾ ਆਪਾਂ ਨੂੰ ਦੁਨੀਆ ਦੇਖੋ ਅੱਖਾਂ ਤੋਂ ਦਿਖਦਾ ਪਿਆ, ਹੱਥਾਂ ਪੈਰਾਂ ਨਾਲ ਆਪਾਂ ਕੰਮਕਾਰ ਕਰ ਸਕਦੇ ਹਾਂ।
ਓਂਕਾਰ ਵੀਰੇ, ਇੱਕ ਗੱਲ ਯਾਦ ਰੱਖਿਓ, 84 ਲੱਖ ਜੂਨਾਂ ਬਾਅਦ ਇਹ ਮਨੁੱਖਾ ਜਨਮ ਮਿਲਿਆ ਤੇ ਇੱਕ ਇਨਸਾਨ ਹੀ ਹੈ ਜਿਹੜਾ ਆਪ ਕਮਾ ਕੇ ਖਾ ਸਕਦਾ, ਤੇ ਉਹਦਾ ਵੀ ਢਿੱਡ ਭਰ ਰਿਹਾ, ਤੇ ਆਪਾਂ ਕਿੱਥੇ ਜਾਵਾਂਗੇ ਯਾਰ? ਲੱਖਾਂ ਜੀਵ ਜੰਤੂ ਤੁਰੇ ਫਿਰਦੇ ਨੇ, ਭੁੱਖਾ ਤਾਂ ਕੋਈ ਨਹੀਂ ਮਰਦਾ ਨਾ।
ਨਹੀਂ ਮਰਦਾ।
ਜਲ ਮਹਿ ਜੰਤ ਉਪਾਇਨ ਤਿਨਾ ਵੀ ਰੋਜ਼ੀ ਦੇ। ਪਰਮਾਤਮਾ ਨੇ ਕੱਲੇ ਕੱਲੇ ਦੀ ਰੋਜ਼ੀ ਰੋਟੀ ਲਿਖ ਕੇ ਭੇਜੀ ਹੈ। ਤੇ ਆਪਾਂ ਜੇ ਆਪਾਂ ਨੂੰ ਇੱਕ ਚੀਜ਼ ਦਾ ਨੁਕਸਾਨ ਹੋ ਜਾਂਦਾ, ਆਪਾਂ ਸਾਰੀਆਂ ਭੁੱਲ ਜਾਂਦੇ ਹਾਂ ਜੋ ਪਰਮਾਤਮਾ ਨੇ ਪਹਿਲਾਂ ਦਿੱਤੀਆਂ ਨੇ ਜਾਂ ਹੋਰ ਦੇਣੀਆਂ ਨੇ। ਹੁਣ ਦੇਖੋ, ਮੈਂ ਤੁਹਾਨੂੰ ਸਮਝਾਤਾ, ਤੁਸੀਂ ਆਪਣੀ ਜ਼ਿੰਦਗੀ 'ਚ ਉਹ ਚੀਜ਼ ਨੂੰ ਅਪਲਾਈ ਕਰਨਾ ਨਹੀਂ ਕਰਨਾ ਤੁਹਾਡੀ ਮਰਜ਼ੀ ਹੈ, ਪਰ ਹਰ ਇੱਕ ਗੱਲ ਦਾ ਸ਼ੁਕਰ ਕਰਾਂਗੇ ਨਾ ਤਾਂ ਹੀ ਜ਼ਿੰਦਗੀ ਸੌਖੀ ਲੰਘਣੀ ਆ ਵੀਰੇ, ਨਹੀਂ ਤਾਂ ਫਿਰ ਦੁੱਖ ਤਾਂ ਲੋਕਾਂ ਨੂੰ ਫ੍ਰੀ 'ਚ ਮਿਲ ਹੀ ਜਾਂਦੇ ਨੇ।
ਸੁਰਿੰਦਰ, ਤੂੰ ਯਾਰ ਸਾਡੀਆਂ ਅੱਖਾਂ ਖੋਲਤੀਆਂ। ਅੱਜ ਤੋਂ ਬਾਅਦ ਆਪਾਂ ਹਰ ਵਾਰੀ ਪਰਮਾਤਮਾ ਦਾ ਸ਼ੁਕਰ ਕਰਿਆ ਕਰਾਂਗੇ।
ਬਿਲਕੁਲ।
ਪਰਮਾਤਮਾ ਨੇ ਸਾਨੂੰ ਬਹੁਤ ਕੁਝ ਦਿੱਤਾ, ਪਰਮਾਤਮਾ ਮਾਫ ਕਰੀ, ਅੱਗੇ ਤੋਂ ਹਰੇਕ ਚੀਜ਼ ਦਾ ਸ਼ੁਕਰ ਕਰਿਆ ਕਰਾਂਗੇ।
ਬਿਲਕੁਲ, ਤੇਰਾ ਸ਼ੁਕਰ ਹੈ ਪਰਮਾਤਮਾ।
ਸ਼ੁਕਰ ਹੈ ਪਰਮਾਤਮਾ।
जिन घर झूलता हाथी, जिन घर
ਚੱਲ ਭਰਾਵਾ ਚੱਲੀਏ।
ਉਹ ਫੋਨ ਡਿੱਗ ਗਿਆ ਕਿ ਨੁਕਸਾਨ ਹੋ ਗਿਆ ਤੇਰਾ?
ਓਏ ਹੋਏ, ਉਹ ਕੁਛ ਨਹੀਂ ਹੁੰਦਾ, ਸ਼ੁਕਰ ਕਰ ਪਰਮਾਤਮਾ ਦਾ। ਹੁਣੇ ਸੁਰਿੰਦਰ ਨੇ ਕੀ ਸਮਝਾਇਆ ਸੀ? ਕੋਈ ਗੱਲ ਹੋਵੇ ਪਰਮਾਤਮਾ ਦਾ ਸ਼ੁਕਰ ਕਰਨਾ।
झपका पवन का लग जाए काया धूल हो जासी।